ਵੀ ਸਾਡੀ ਪੰਚਾਇਤ ਨੇ ਔਰ ਸੇਵਾ ਸੁਸਾਇਟੀ ਨੇ 21,000 ਰੁਪਏ ਇਨਾਮ ਰੱਖਿਆ ਕਿ ਜਿਹੜਾ ਕਿ ਸਿੰਪਲ ਵਿਆਹ ਕਰੂਗਾ ਔਰ ਸ਼ਰਾਬ ਨਹੀਂ ਵਰਤਾਊਗਾ, ਉਹਨਾਂ ਨੂੰ 21,000 ਰੁਪਏ ਦਿੱਤਾ ਜਾਵੇਗਾ।
ਕੂਲਿਪ ਤੇ ਸਟਿੰਗ ਜਿਹੜਾ ਹੈਗਾ, ਉਹ ਜ਼ਿਆਦਾ ਪਿੰਡਾਂ ਦੇ ਵਿੱਚ ਸਕੂਲੀ ਬੱਚੇ ਬਹੁਤ ਜ਼ਿਆਦਾ ਇਹਦਾ ਸੇਵਨ ਕਰਨ ਲੱਗ ਗਏ ਸੀਗੇ। ਉਹ ਅਸੀਂ ਦੁਕਾਨਦਾਰਾਂ ਦੀ ਮੀਟਿੰਗ ਬੁਲਾਈ ਸੀਗੀ, ਸਾਰਿਆਂ ਨੂੰ ਹਦਾਇਤ ਕਰਤੀ ਏ ਵੀ ਕੋਈ ਵੀ ਇਹ ਤੇ ਬੈਨ ਕਰਤਾ, ਜੋ ਕਰ ਉਲੰਘਣਾ ਕਰੇਗਾ ਉਹਨੂੰ ਜੁਰਮਾਨਾ ਹੋਏਗਾ। ਮਤਲਬ ਇੱਕ ਇਹ ਵੀ ਜਿਹੜਾ ਬੱਚਾ ਕੋਈ ਪਿੰਡ ਦਾ PCS ਜਾਂ IS ਦੀ ਤਿਆਰੀ ਕਰਦਾ ਹੈਗਾ, ਉਦੋਂ ਜਿਹੜਾ ਹੈਗਾ ਫੀਸਾਂ ਪੰਚਾਇਤ ਭਰੂਗੀ।
ਲੜਕੀਆਂ ਵਾਸਤੇ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿੱਥੇ ਕਿ ਹਰ ਇੱਕ ਲੜਕੀ ਆਪਣਾ ਮਤਲਬ ਕਿ ਉੱਥੇ ਸਿਲਾਈ ਸੈਂਟਰ ਦੇ ਵਿੱਚ ਕੰਮ ਸਿੱਖ ਕੇ ਆਪਣਾ ਰੁਜ਼ਗਾਰ ਚਲਾ ਸਕਦੀ ਆ। ਜੋ ਵੀ ਕਰੇਗਾ ਕੁਦਰਤੀ ਖੇਤੀ, ਜਿਵੇਂ ਕਿ ਅੱਜ ਕੱਲ੍ਹ ਆਪਾਂ ਬਿਮਾਰੀਆਂ ਤੋਂ ਸਾਰੇ ਪੀੜਤ ਹੁੰਦੇ ਜਾ ਰਹੇ ਹੈਗੇ, ਜੋ ਕੋਈ ਔਰਗੈਨਿਕ ਖੇਤੀ ਕਰੇਗਾ ਉਹਨਾਂ ਨੂੰ ਪੰਚਾਇਤ ਵੱਲੋਂ ਬੀਜ ਆ ਜਿਹੜਾ ਉਹ ਫ੍ਰੀ ਆਫ ਕੋਸਟ ਦਿੱਤਾ ਜਾਵੇਗਾ।
ਮਤਲਬ ਐ ਨਹੀਂ ਘਰੇ ਪੰਚਾਇਤ ਨੇ ਬਹਿ ਕੇ ਆਪਦੇ ਫੈਸਲਾ ਕਰ ਲਿਆ ਵੀ ਅਸੀਂ ਆਹ ਕਰਨਾ, ਲੋਕਾਂ ਦੀ ਸਹਿਮਤੀ ਨਾਲ ਕਰ ਰਹੇ ਆ ਸਾਰਾ, ਮਤਲਬ ਲੋਕਾਂ ਦੀ ਸਹਿਮਤੀ, ਗ੍ਰਾਮ ਸਭਾ ਦਾ ਅਜਲਾਸ।
ਪਿੰਡ ਦੇ ਲੋਕਾਂ ਦੇ।
ਅਸੀਂ 500-600 ਬੰਦੇ ਦਾ ਸਾਡਾ ਇਕੱਠ ਸੀ ਆਮ ਇਜਲਾਸ ਤੇ, ਸਾਰਿਆਂ ਨੇ ਇਸ ਗੱਲ ਨੂੰ ਮੰਨਿਆ, ਕਿਉਂਕਿ ਹਰ ਕਿਸੇ ਦਾ ਮਾਂ-ਬਾਪ ਚਾਹੁੰਦਾ ਕਿ ਸਾਡੇ ਘਰੇ ਨਸ਼ਾ ਨਾ ਹੋਵੇ, ਪਰ ਦੂਰ ਕਰਨ ਵਾਸਤੇ ਅਵੇਅਰਨੈਸ ਦੀ ਬਹੁਤ ਲੋੜ ਹੈ। ਉਹ ਅਵੇਅਰਨੈਸ ਦਾ ਅਸੀਂ ਜਾਗ ਲਾਇਆ।
ਸਾਡੀ ਸੋਚ ਹੈ ਸਾਡਾ ਪਿੰਡ ਚੰਡੀਗੜ੍ਹ ਵਰਗਾ ਹੋਵੇ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਵਿਆਹਾਂ ਦੇ ਉੱਤੇ ਕਾਫੀ ਖਰਚ ਕੀਤਾ ਜਾਂਦਾ। ਜਿਹੜੇ ਪੰਜਾਬ ਦੇ ਤਕੜੇ ਵਿਆਹ ਨੇ ਉਹ ਲਗਭਗ ਭਾਰਤ ਵਿੱਚੋਂ ਸਭ ਤੋਂ ਤਕੜੇ ਵਿਆਹ ਪੰਜਾਬ 'ਚ ਹੁੰਦੇ ਨੇ ਤੇ ਉਹਨੂੰ ਫਜ਼ੂਲ ਖਰਚੀ ਕਿਹਾ ਜਾਂਦਾ, ਕਈ ਲੋਕ ਫੁਕਰੇ ਵੀ ਕਹਿੰਦੇ ਨੇ। ਤੇ ਉਹਦੇ ਨਾਲ ਹੀ ਜਿਹੜੇ ਨਸ਼ਿਆਂ ਦੀ ਗੱਲ ਕਰੀਏ ਤਾਂ ਜਿਹੜੇ ਛੋਟੇ ਨਸ਼ੇ ਨੇ ਜਿਵੇਂ ਕੂਲ ਲਿਪ, ਸਟਿੰਗ, ਇਹ ਪਿੰਡਾਂ ਦੇ ਵਿੱਚੋਂ ਮਿਲਦਾ, ਉੱਥੋਂ ਜਿਹੜਾ ਨੌਜਵਾਨ ਨੇ ਉਹ ਵੱਧਦੇ ਜਾਂਦੇ ਨੇ, ਫਿਰ ਉਹ ਆਖਰ ਮੌਤ ਤੱਕ ਪਹੁੰਚ ਜਾਂਦੇ ਨੇ। ਤਾਂ ਇਹ ਸਾਰਿਆਂ ਚੀਜ਼ਾਂ ਨੂੰ ਦੇਖਦੇ ਹੋਇਆਂ ਪਿੰਡ ਬੱਲੋ ਦੀ ਪੰਚਾਇਤ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਮਤੇ ਪਾਏ ਗਏ ਨੇ ਸਾਦੇ ਵਿਆਹਾਂ ਨੂੰ ਲੈ ਕੇ ਤੇ ਨਾਲ ਨਸ਼ਿਆਂ ਨੂੰ ਨਾਲ ਹੋਰ ਵੀ ਕਈ ਮਤੇ ਨੇ। ਗੱਲਬਾਤ ਕਰਦੇ ਆ, ਪੰਚਾਇਤ ਤੇ ਨਾਲ ਪਿੰਡ ਦੇ ਲੋਕ ਮੌਜੂਦ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ ਜੀ, ਕਿਰਪਾ ਜੀ।
ਕਿਹੜੇ ਕਿਹੜੇ ਪਹਿਲਾਂ ਤਾਂ ਮਤੇ ਪਾਏ ਗਏ ਨੇ ਜੀ ਤੁਹਾਡੇ ਪਿੰਡ ਦੇ ਵੱਲੋਂ?
ਪਹਿਲਾਂ ਤਾਂ ਸਾਦੇ ਵਿਆਹ ਡੀਜਿਆਂ 'ਤੇ ਪਾਬੰਦੀ, ਇਹਨਾਂ ਦੇ ਨਾਲ ਹੀ ਬਹੁਤ ਫਜ਼ੂਲ ਖਰਚੇ ਹੁੰਦੇ ਆ ਲੜਾਈਆਂ ਹੁੰਦੀਆਂ।
ਜੀ, ਜੀ,
ਪੈਲਸਾਂ ਦੇ ਵਿੱਚ ਜੇ ਆਪਾਂ ਵਿਆਹ ਕਰਦੇ ਹਾਂ, ਉੱਥੇ ਗੋਲੀਆਂ ਚੱਲਦੀਆਂ।
ਬਿਲਕੁਲ।
ਹਾਂਜੀ, ਇਸ ਕਰਕੇ ਬੱਲੋ ਦੀ ਪੰਚਾਇਤ ਦਾ ਬਹੁਤ ਵੱਡਾ ਉਪਰਾਲਾ ਹੈ ਜੀ।
ਹੂੰ ਹੂੰ
ਸਾਰੇ ਸਹਿਯੋਗੀ, ਸਾਰਾ ਪਿੰਡ ਇਸ ਗੱਲਾਂ ਦੇ ਨਾਲ ਸਹਿਮਤ।
ਜੀ, ਹੂੰ ਕਿ ਸਾਦੇ ਵਿਆਹ ਕੀਤੇ ਜਾਣ।
ਬਹੁਤ ਬਹੁਤ ਹਾਂਜੀ, ਸਾਦੇ ਵਿਆਹ ਕੀਤੇ ਜਾਣ, ਪੁਰਾਣਾ ਵਿਰਸਾ ਉਵੇਂ ਜੁਕੂ ਸਾਂਭਿਆ ਜਾਵੇ।
ਹੂੰ ਹੂੰ ਇਹ ਹੈ।
ਹਾਂਜੀ ਹਾਂਜੀ।
ਤੇ ਜਿਹੜੇ ਮੰਨ ਲਓ ਸਾਦੇ ਵਿਆਹ ਕਰਨਗੇ ਉਹਨਾਂ ਨੂੰ ਕੋਈ ਇਨਾਮ ਵੀ ਰੱਖਿਆ ਗਿਆ?
ਉਹਨਾਂ ਵਾਸਤੇ 21,000 ਰੁਪਈਆ ਪੰਚਾਇਤ ਵੱਲੋਂ ਉਹ ਵੀ ਪੜਤਾਲ ਕਰਕੇ, ਇਹ ਨਹੀਂ ਕਿ ਵੀ ਉਹ ਵਿਆਹ ਪੈਲਸਾਂ ਦੇ ਵਿੱਚ ਕਰਨ ਅਤੇ ਪੈਸੇ ਪੰਚਾਇਤ ਤੋਂ ਭਾਲਣ, ਇਹ ਨਹੀਂ।
ਠੀਕ ਹੈ ਜੀ। ਹੂੰ ਇਹ ਨਹੀਂ।
ਸਾਦਾ ਵਿਆਹ ਉਹਦੀ ਪੜਤਾਲ ਕਰਕੇ ਉਸ ਨੂੰ 21,000 ਰੁਪਇਆ ਪੰਚਾਇਤ ਵੱਲੋਂ ਦਿੱਤਾ ਜਾਵੇਗਾ।
ਤਾਂ ਜਿਹੜੇ ਸਾਦੇ ਵਿਆਹ ਵੱਧ ਤੋਂ ਵੱਧ ਕੀਤੇ ਜਾਂਦੇ, ਖਰਚੇ ਨੂੰ ਜਾਇਜ਼।
ਹਾਂਜੀ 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 ਹਾਂਜੀ।
ਠੀਕ ਹੈ ਜੀ। ਅੱਛਾ ਬਾਈ ਜੀ, ਕਿਵੇਂ ਦੇਖਦੇ ਹੋ ਫਜ਼ੂਲ ਖਰਚੇ ਨੂੰ ਲੈ ਕੇ? ਕਿੰਨੇ ਕੁ ਤੁਹਾਨੂੰ ਲੱਗਿਆ ਕਿ ਪੰਜਾਬ ਦੇ ਵਿੱਚ ਕਿੰਨਾ ਖਰਚਾ ਕੀਤਾ ਜਾਂਦਾ ਫਰਕ ਤੇ?
ਮੈਂ ਕਹਿਣਾ ਜੀ ਬਹੁਤ ਖਰਚਾ ਕਰਦੇ ਜੀ ਲੋਕ, ਇੱਕ ਦੂਜੇ ਨੂੰ ਦੇਖ ਦੇਖ ਹੀ ਕਰੀ ਜਾਂਦੇ ਜੀ ਵੀ ਉਹਨੇ ਇੰਨਾ ਕਰਤਾ, ਆਪਾਂ ਉਦੋਂ ਜ਼ਿਆਦਾ ਕਰੀਏ।
ਹੂੰ ਹੂੰ ਹੂੰ
ਵੀ ਇਹ ਚੀਜ਼ਾਂ ਨੂੰ ਦੇਖਦੇ ਅਸੀਂ ਸਾਰਾ ਪੰਚਾਇਤ ਵੱਲੋਂ ਇਹ ਮਤਾ ਪਾਇਆ ਜੀ। ਅਸੀਂ ਸਾਰੇ ਹੀ ਸਰਪੰਚ ਸਾਹਿਬ ਨਾਲ ਰਲ ਕੇ, ਸਾਰਿਆਂ ਨੇ ਪਿੰਡ ਦੇ ਮੋਹਤਬਰਾਂ ਨੇ ਰਲ ਕੇ ਇਹ ਮਤਾ ਪਾਇਆ ਜੀ, ਫਜ਼ੂਲ ਖਰਚਾ ਨਾ ਕੀਤਾ ਜਾਵੇ।
ਹੂੰ ਜੀ ਜੀ, ਕਿ ਫਜ਼ੂਲ ਖਰਚਾ ਨਾ ਕੀਤਾ ਜਾਵੇ, ਵਿਆਹ ਸਾਦੇ ਹੋਣ।
ਹਾਂਜੀ,
ਹਾਂ ਜੀ, DJ ਉੱਤੇ ਪਾਬੰਦੀ ਲਾਈ ਹੈ।
ਡੀਜਿਆਂ ਉੱਤੇ ਵੀ ਪਾਬੰਦੀ ਲਾਈ ਹੈ ਜੀ।
ਮਤਲਬ ਇਹ ਮਤਲਬ ਕੋਈ ਪੱਕੀ ਪਾਬੰਦੀ ਲਾਈ ਹੈ ਕਿ ਕਿਸੇ ਨਾਲ ਧੱਕਾ ਨਹੀਂ ਗਾ, ਜਿਹਨੇ ਕਰਨਾ ਵੀ ਸਾਦਾ ਕਰੋ?
ਜਿਹਨੇ ਤੱਕ ਕੋਈ ਪੱਕੀ ਪਾਬੰਦੀ ਨਹੀਂ ਲਾਈ ਜੀ, ਵੈਸੇ ਵੀ ਜਿਹਨੇ ਵੀ ਉਹ ਕਰਨਾ ਉਹਨੂੰ ਉਹ ਹਿਸਾਬ ਨਾਲ ਇਨਾਮ ਦਿੱਤਾ 21,000 ਰੁਪਈਆ ਜੀ।
ਠੀਕ ਹੈ, ਠੀਕ ਹੈ, ਵੀ ਸਾਦੇ ਵਿਆਹ ਕੀਤੇ ਜਾਣ।
ਸਾਡੀ ਜਿਹੜੀ ਹਾਂਜੀ ਹਾਂਜੀ ਜਿਹੜੀ ਇੱਕ ਕਮੇਟੀ ਦਾ ਗਠਨ ਕੀਤਾ ਜਾਊ ਜੀ, ਉਹ ਕਮੇਟੀ ਉਸ ਵਿਆਹ ਦੀ ਉਹ ਕਰੀ ਜਾਊ ਛਾਣਬੀਣ ਜੀ।
ਹੂੰ ਹੂੰ ਛਾਣਬੀਣ ਕਰਕੇ ਫਿਰ ਉਹਨੂੰ ਇਨਾਮ ਮਿਲੂਗਾ।
ਹਾਂਜੀ, ਫਿਰ ਉਹਨੂੰ ਇਨਾਮ ਦਿੱਤਾ ਜਾਊਗਾ ਜੀ।
ਠੀਕ ਹੈ ਜੀ। ਅੱਛਾ, ਕਿਵੇਂ ਇਹ ਕਿਹੜੇ ਹੋਰ ਕਿਹੜੇ ਕਿਹੜੇ ਮਤੇ ਨੇ ਜਿਹੜੇ ਪੰਚਾਇਤ ਵੱਲੋਂ ਪਾਏ ਗਏ ਨੇ? ਇੱਕ ਤਾਂ ਸਾਦੇ ਵਿਆਹ ਨੂੰ ਲੈ ਕੇ, ਹੋਰ ਕਿਹੜੇ ਕਿਹੜੇ ਮਤੇ ਨੇ?
ਇੱਕ ਜੀ ਸਾਡੇ ਪਿੰਡ ਦੇ ਵਿੱਚ ਲੜਕੀਆਂ ਵਾਸਤੇ ਸਿਲਾਈ ਸੈਂਟਰ ਖੋਲ੍ਹਿਆ ਗਿਆ, ਜਿੱਥੇ ਕਿ ਹਰ ਇੱਕ ਲੜਕੀ ਆਪਣਾ ਮਤਲਬ ਕਿ ਉੱਥੇ ਸਿਲਾਈ ਸੈਂਟਰ ਦੇ ਵਿੱਚ ਕੰਮ ਸਿੱਖ ਕੇ ਆਪਣਾ ਰੁਜ਼ਗਾਰ ਚਲਾ ਸਕਦੀ ਆ।
ਹੂੰ ਜੀ
ਔਰ ਇੱਕ ਸਾਡੇ ਪਿੰਡ ਦੇ ਵਿੱਚ ਜਿਵੇਂ ਕਿ ਔਰਗੈਨਿਕ ਖੇਤੀ ਦਾ ਜੋ ਵੀ ਕਰੇਗਾ, ਕੁਦਰਤੀ ਖੇਤੀ, ਜਿਵੇਂ ਕਿ ਅੱਜ ਕੱਲ੍ਹ ਆਪਾਂ ਬਿਮਾਰੀਆਂ ਤੋਂ ਸਾਰੇ ਪੀੜਤ ਹੁੰਦੇ ਜਾ ਰਹੇ ਹੈਗੇ, ਜੋ ਕੋਈ ਔਰਗੈਨਿਕ ਖੇਤੀ ਕਰੇਗਾ ਉਹਨਾਂ ਨੂੰ ਪੰਚਾਇਤ ਵੱਲੋਂ ਬੀਜ ਆ ਜਿਹੜਾ ਉਹ ਫਰੀ ਆਫ ਕੋਸਟ ਦਿੱਤਾ ਜਾਵੇਗਾ।
ਜੀ, ਠੀਕ ਹੈ, ਉਹਨਾਂ ਤੋਂ ਕੋਈ ਪੈਸਾ ਨਹੀਂ ਲਿਆ ਜਾਊ।
ਨਹੀਂ ਜੀ, ਕੋਈ ਪੈਸਾ ਨਹੀਂ ਲਿੱਤਾ ਜਾਵੇ।
ਜੀ। ਤੇ ਇੱਕ ਨਸ਼ਿਆਂ ਨੂੰ ਲੈ ਕੇ ਵੀ ਪਾਬੰਦੀ ਲਾਈ ਗਈ ਹੈ ਕੋਈ?
ਹਾਂਜੀ, ਨਸ਼ਿਆਂ ਨੂੰ ਲੈ ਕੇ ਅਸੀਂ ਇਹ ਜਿਹੜਾ ਮਤਲਬ ਕਿ ਵਿਆਹ 'ਤੇ ਕੀਤਾ ਹੈਗਾ ਗਾ ਇਹ 21,000 ਰੁਪਏ ਵਾਲਾ ਸ਼ਗਨ ਵਾਲਾ, ਉਹ 'ਚ ਇਹ ਹੈ ਵੀ ਜਿਵੇਂ ਸਾਦੇ ਵਿਆਹ ਹੋਣਗੇ ਔਰ ਨਸ਼ਾ ਮੁਕਤ ਹੋਣਗੇ, ਜਿਹ 'ਚ ਸ਼ਰਾਬ ਵਗੈਰਾ ਨਹੀਂ ਪਿਲਾਈ ਜਾਵੇਗੀ।
ਹੂੰ ਜੀ,
ਉਹਦੇ ਵਿੱਚ ਵੀ ਸਾਡੀ ਪੰਚਾਇਤ ਨੇ ਔਰ ਸੇਵਾ ਸੁਸਾਇਟੀ ਨੇ 21,000 ਰੁਪਏ ਇਨਾਮ ਰੱਖਿਆ ਕਿ ਜਿਹੜਾ ਕਿ ਸਿੰਪਲ ਵਿਆਹ ਕਰੂਗਾ ਔਰ ਸ਼ਰਾਬ ਨਹੀਂ ਵਰਤਾਊਗਾ, ਉਹਨਾਂ ਨੂੰ 21,000 ਰੁਪਏ ਦਿੱਤਾ ਜਾਵੇਗਾ।
ਠੀਕ ਹੈ। ਮਤਲਬ ਸਿੰਪਲ ਵਿਆਹ ਤੁਹਾਡੇ ਮੁਤਾਬਕ ਕਿਹਨੂੰ ਸਿੰਪਲ ਵਿਆਹ ਕਿਹਾ ਜਾਂਦਾ, ਵੀ ਕਿਸ ਤਰ੍ਹਾਂ ਹੋਵੇਗਾ ਵਿਆਹ ਉਹ?
ਸਿੰਪਲ ਵਿਆਹ ਜਿਵੇਂ ਕਿ ਆਪਾਂ ਪਹਿਲਾਂ ਪੁਰਾਣੇ ਪਿੰਡਾਂ ਦੇ ਵਿੱਚ ਕਰਦੇ ਹੁੰਦੇ ਸੀਗੇ, ਠੀਕ ਹੈ।
ਜੀ।
ਹੁਣ ਆਪਾਂ ਪੈਲਸ ਦੇ ਵਿੱਚ ਜਾਂਦੇ ਹਾਂ, ਘੰਟਾ 2 ਘੰਟੇ ਉੱਥੇ DJ ਵਗੈਰਾ ਚੱਲਦੇ ਹੈਗੇ, ਜਾਂ ਦੇਖੋ ਆਪਾਂ ਦੇਖਦੇ ਹਾਂ ਲੜਾਈਆਂ ਵਗੈਰਾ ਹੁੰਦੀਆਂ ਨੇ ਸ਼ਰਾਬ ਪੀ ਕੇ।
ਹੂੰ
ਉਹ ਚੀਜ਼ਾਂ ਤੋਂ ਆਪਾਂ ਅੱਗੇ 3 ਦਿਨ 4 ਦਿਨ ਪਹਿਲਾਂ ਲੇਡੀਜ਼ ਜਾਂਦੀਆਂ, ਦੇਖੋ ਘਰਾਂ ਦੇ ਵਿੱਚ ਲੱਡੂ ਵੱਟੇ ਜਾਂਦੇ ਸੀ, ਗੀਤ ਗਾਏ ਜਾਂਦੇ ਸੀ। ਉਹ ਚੀਜ਼ਾਂ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਨੇ ਕਿਤੇ ਨਾ ਕਿਤੇ।
ਜੀ।
ਸਾਨੂੰ ਇਹ ਚੀਜ਼ਾਂ ਨੇ ਵੀ ਜਿਵੇਂ ਉਸ ਤਰ੍ਹਾਂ ਦੇ ਸਾਦੇ ਵਿਆਹ ਜਿਵੇਂ ਪਿੰਡਾਂ ਦੇ ਵਿੱਚ ਪਹਿਲਾਂ ਹੁੰਦੇ ਸੀ, ਉਸ ਤਰ੍ਹਾਂ ਦੇ ਸਾਦੇ ਵਿਆਹ ਹੋਣ। ਹਾਂਜੀ, ਖਰਚਾ ਵੀ ਹੁੰਦਾ ਜੀ।
ਨਾਲ ਦੀ ਨਾਲ ਲੱਖਾਂ ਰੁਪਏ ਖਰਚਾ ਵੀ ਹੁੰਦਾ।
ਹਾਂਜੀ, ਨਾਲ ਕਿ ਜੇ ਪਹਿਲਾਂ ਅਸੀਂ ਕਰਜ਼ਾ ਚੱਕਦੇ ਹਾਂ, ਫਿਰ ਅਸੀਂ ਕਰਜ਼ਾ ਚੱਕ ਕੇ ਫਿਰ ਸਾਨੂੰ ਉਹਨੇ ਜਦੋਂ ਕਰਜ਼ੇ ਸਾਥੋਂ ਨਹੀਂ ਭਰੇ ਜਾਂਦੇ, ਫਿਰ ਵੇਖਦੇ ਹਾਂ ਆਮ ਖੁਦਕੁਸ਼ੀਆਂ ਵੀ ਹੁੰਦੀਆਂ ਨੇ।
ਖੁਦਕੁਸ਼ੀਆਂ ਹੁੰਦੀਆਂ।
ਹਾਂਜੀ।
ਇਹ ਲੱਗਦਾ ਨਹੀਂ ਕਿ ਮਤਲਬ ਜਿਵੇਂ ਕਈ ਲੋਕ ਕਹਿੰਦੇ ਨੇ ਕਿ ਜਾਣ ਕੇ ਪੰਜਾਬੀ ਜਿਹੜੇ ਨੇ ਉਹ ਫੁਕਰੇ ਨੇ, ਜਾਣ ਬੁੱਝ ਕੇ ਇੰਨਾ ਖਰਚਾ ਕਰਦੇ ਨੇ, ਮੁੜ ਕੇ ਫਾਹੇ ਲੈਣੇ ਪੈਂਦੇ ਨੇ?
ਨਹੀਂ, ਇਹ ਤਾਂ ਆਪਾਂ ਫੁਕਰਪਣੇ ਵਾਲੇ ਪਾਸੇ ਜਾਂ ਲਾ ਲਓ, ਜਾਂ ਆਪਣੇ ਕਰਜ਼ੇ ਤੋਂ ਬਚਤ ਵਾਸਤੇ ਲਾ ਲਓ, ਆਪਣੇ ਪੰਜਾਬ ਨੂੰ ਬਚਾਉਣ ਵਾਸਤੇ ਲਾ ਲਓ, ਜਿਵੇਂ ਮਤਲਬ।
ਹੂੰ ਹੂੰ ਜੀ
ਪਰ ਸਾਡੀ ਸੋਚ ਇਹੀ ਹੈ ਸਾਰੀ ਪੰਚਾਇਤ ਦੀ ਕਿ ਜੋ ਵੀ ਵਿਆਹ ਹੁੰਦਾ ਸਿੰਪਲ ਤਰੀਕੇ ਨਾਲ ਹੋਵੇ ਔਰ ਵਧੀਆ ਢੰਗ ਨਾਲ ਹੋਵੇ, ਨਸ਼ਿਆਂ ਤੋਂ ਮੁਕਤ ਹੋਵੇ ਤਾਂ ਕਿ ਆਪਣਾ ਪੰਜਾਬ, ਆਪਣਾ ਪਿੰਡ ਨਸ਼ਾ ਮੁਕਤ ਔਰ ਕਰਜ਼ਾ ਮੁਕਤ ਹੋਵੇ।
ਅੱਛਾ, ਜਿਹੜੇ ਮਤੇ ਪਾਏ ਨੂੰ ਲਗਭਗ ਹੋ ਗਏ ਨੇ 15 ਤੋਂ 16 ਦਿਨ, ਕੀ ਹੁਣ ਤੱਕ 15 ਨਹੀਂ 10 ਕੁ ਦਿਨ ਹੋਏ ਨੇ ਹਾਲੇ, ਕੀ ਹੁਣ ਤੱਕ ਕਿਸੇ ਨੇ ਵਿਆਹ ਕੀਤਾ ਹੈ ਸਾਦਾ ਇਹ ਮਤੇ ਤੋਂ ਬਾਅਦ?
ਨਹੀਂ ਜੀ, ਹਜੇ ਤੱਕ ਤਾਂ ਕੋਈ ਨਹੀਂ ਆਇਆ ਹੈਗਾ। ਬਾਕੀ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਆ, ਸਾਡਾ ਪਿੰਡ ਆ ਸਾਰਾ, ਇਹਨਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਪੰਚਾਇਤ ਨੂੰ ਔਰ ਸੇਵਾ ਸੁਸਾਇਟੀ ਨੂੰ।
ਜੀ, ਇੱਕ ਨਾਲ ਹੀ ਇੱਕ ਮਤਾ ਹੋਰ ਹੈ ਜਿਹੜਾ ਕੂਲ ਲਿਪ ਸਟਿੰਗ ਜੇ ਕੋਈ ਦੁਕਾਨਾਂ ਤੇ ਵੇਚਦਾ, ਉਹਨਾਂ ਦੀ ਪਾਬੰਦੀ ਲਾਈ ਗਈ ਹੈ?
ਉਹਨਾਂ ਤੇ ਵੀ ਸਾਡੀ ਪਾਬੰਦੀ ਲਾਈ ਗਈ ਹੈ ਜੀ ਪੰਚਾਇਤ ਵੱਲੋਂ ਕਿ ਵੀ ਇਹ ਬੰਦ ਕੀਤਾ ਜਾਵੇ।
ਇਹ ਬੰਦ ਕੀਤਾ ਜਾਵੇ।
ਹਾਂਜੀ।
ਠੀਕ ਹੈ ਜੀ। ਤਾਂ ਨਾਲ ਪਿੰਡ ਦੇ ਲੋਕ ਵੀ ਮੌਜੂਦ ਨੇ, ਕਿਵੇਂ ਦੇਖਦੇ ਹੋ ਜੀ ਇਹ ਜਿਹੜੇ ਫੈਸਲਿਆਂ ਨੂੰ, ਜਿਹੜੇ ਸਾਰੇ ਇਹ ਕਿਵੇਂ ਮਨ ਦੇ ਵਿੱਚ ਆਇਆ ਪੰਚਾਇਤ ਜਾਂ ਪਿੰਡ ਦੇ ਲੋਕਾਂ ਦੇ ਵੀ ਇਹ ਕੀਤਾ ਜਾਵੇ?
ਇਹ ਸੀ ਵੀਰ ਜੀ, ਪਹਿਲਾਂ ਨਾ ਪੰਚਾਇਤ ਨੇ ਇੱਕ ਆਪਦੀ ਮੀਟਿੰਗ ਬੁਲਾਈ। ਮੀਟਿੰਗ ਬੁਲਾ ਕੇ ਵੀ ਆਪਾਂ ਗ੍ਰਾਮ ਸਭਾ ਤੋਂ ਇਸ ਗੱਲ ਦੀ ਸਹਿਮਤੀ ਲਈਏ। ਪਹਿਲਾਂ ਅਸੀਂ ਆਪਦਾ ਇੱਕ ਪਲਾਨ ਬਣਾ ਲਿਆ ਵੀ ਇਹ ਮਤੇ ਜਿਹੜੇ ਸਮਾਜਿਕ ਮੁੱਦਿਆਂ 'ਤੇ ਗੱਲ ਕੀਤੀ ਜਾਵੇ, ਇਕੱਲੇ ਅਸੀਂ ਜਿਹੜੇ ਹੈਗੇ ਕੰਮਾਂ 'ਤੇ ਨਾ, ਇਕੱਲਾ ਬਸ ਗ੍ਰਾਂਟਾਂ ਨੂੰ ਖਰਚਣ 'ਤੇ ਨਾ ਧਿਆਨ ਦਈਏ, ਨਾਲ ਸਮਾਜਿਕ ਮੁੱਦਿਆਂ ਨੂੰ ਵੀ ਸੂਹੀਏ।
ਜੀ।
ਮਤਲਬ ਜਿਹੜੇ ਹੈਗੇ ਉਹਦੇ 'ਚ ਇਹ ਹੈ ਵੀ ਸਾਡੀ ਪੰਚਾਇਤ ਨੇ ਜਦੋਂ ਮਤਾ ਗ੍ਰਾਮ ਸਭਾ ਦਾ ਇਜਲਾਸ ਬੁਲਾਇਆ, ਉਹਦੇ ਵਿੱਚ ਲੋਕਾਂ ਦੀ ਸਹਿਮਤੀ ਨਾਲ ਇਹ ਫੈਸਲਾ ਕੀਤਾ, ਮਤਲਬ ਸਾਦੇ ਵਿਆਹਾਂ ਵਾਸਤੇ। ਇੱਕ ਇਹ ਵੀ ਜਿਹੜਾ ਬੱਚਾ ਕੋਈ ਪਿੰਡ ਦਾ PCS ਜਾਂ IAS ਦੀ ਤਿਆਰੀ ਕਰਦਾ ਹੈਗਾ, ਉਦੋਂ ਜਿਹੜਾ ਹੈਗਾ ਫੀਸਾਂ ਪੰਚਾਇਤ ਭਰੂਗੀ, ਉਹਦੀ ਪੰਚਾਇਤ ਫੀਸ ਭਰੂਗੀ।
ਠੀਕ ਹੈ। ਅੱਛਾ, ਉਹਦੀ ਪੰਚਾਇਤ ਪਰ।
ਉਹ ਗੁਰਬਚਨ ਸਿੰਘ ਸੇਵਾ ਸੰਮਤੀ ਸੁਸਾਇਟੀ ਦੇ ਸਹਿਯੋਗ ਨਾਲ ਹੋਏਗਾ।
ਠੀਕ ਹੈ
ਗੁਰਮੀਤ ਸਿੰਘ ਮਾਨ ਜੀ ਦਾ ਸੁਪਨਾ ਹੈਗਾ ਵੀ ਉਹ ਇਹ ਚਾਹੁੰਦੇ ਨੇ ਮੇਰਾ ਪਿੰਡ ਦਾ ਹਰ ਬੱਚਾ ਪੜ੍ਹਿਆ ਲਿਖਿਆ ਹੋਵੇ।
ਜੀ।
ਮਤਲਬ ਇਸ ਤੋਂ ਇਲਾਵਾ ਇੱਕ ਨਾ ਅਸੀਂ ਇਹ ਕਿਹਾ ਵੀ ਜੋ ਵੀ ਪੰਚਾਇਤ ਦੇ ਕੰਮਾਂ ਦੇ ਵਿੱਚ ਇੱਕ ਔਰਤ ਇੱਕ ਮਰਦ ਜੋ ਵੀ ਸਹਿਯੋਗ ਕਰੇਗਾ ਝਗੜੇ ਨਿਪਟਾਉਣ ਦੇ ਵਿੱਚ, ਉਹਨੂੰ man of the village, woman of the village ਕੱਢਿਆ ਜਾਵੇਗਾ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ 'ਤੇ।
ਹੂੰ ਠੀਕ ਹੈ, ਠੀਕ ਹੈ।
ਉਸ ਦਿਨ 'ਤੇ ਉਹਨੂੰ 11,000 ਰੁਪਏ ਨਾਲ ਸਨਮਾਨ ਕੀਤਾ ਜਾਵੇਗਾ। ਉਹਦੀ ਪੂਰੀ ਸਰਪੰਚ ਸਾਹਿਬ ਚੋਣ ਕਰਨਗੇ, ਪੰਚਾਇਤ ਦੇਖੂ ਵੀ ਆਹ ਬੰਦਾ ਆਪਾਂ ਨੂੰ ਸਹਿਯੋਗ ਕਰਦਾ ਰਿਹਾ।
ਉਹ ਕੋਈ ਵੀ ਹੋ ਸਕਦਾ ਪਿੰਡ ਦਾ।
ਕੋਈ ਵੀ ਹੋ ਸਕਦਾ ਪਿੰਡ ਦਾ, ਉਹਨਾਂ ਨੂੰ 11-11 ਹਜ਼ਾਰ ਰੁਪਏ ਦੇ ਕੇ ਸਨਮਾਨਿਤ ਕੀਤਾ ਜਾਊਗਾ।
ਠੀਕ ਹੈ।
ਇਸ ਤਰ੍ਹਾਂ ਹੋਰ ਫੈਸਲੇ ਨੇ, ਜਿਵੇਂ ਛੱਪੜ ਨੂੰ ਸਾਡਾ ਪਾਣੀ ਦੇ ਨਿਕਾਸੀ ਦੀ ਬਹੁਤ ਸਮੱਸਿਆ ਹੈਗੀ, ਇਹਨੂੰ ਥਾਪਰ ਮਾਡਲ ਤਕਨੀਕ ਨਾਲ ਵਧੀਆ ਮਾਡਲ ਛੱਪੜ ਬਣਾਇਆ ਜਾਊਗਾ। ਮਤਲਬ ਇਸ ਤਰ੍ਹਾਂ ਦੇ ਹੋਰ ਕਾਫੀ ਅਗਲੇ ਸਾਲ ਦਾ ਪਲਾਨ ਬਣਾਇਆ GPDP ਦਾ, ਕਿਹੜੇ ਕਿਹੜੇ ਕੰਮ ਕਰਨੇ ਆ ਗ੍ਰਾਮ ਪੰਚਾਇਤ ਨੇ। ਮਤਲਬ ਐਂ ਨਹੀਂ ਘਰੇ ਪੰਚਾਇਤ ਨੇ ਬਹਿ ਕੇ ਆਪਦੇ ਫੈਸਲਾ ਕਰ ਲਿਆ ਵੀ ਅਸੀਂ ਆਹ ਕਰਨਾ, ਲੋਕਾਂ ਦੀ ਸਹਿਮਤੀ ਨਾਲ ਕਰ ਰਹੇ ਆ ਸਾਰਾ, ਮਤਲਬ ਲੋਕਾਂ ਦੀ ਸਹਿਮਤੀ ਨਾਲ।
ਪਿੰਡ ਦੇ ਲੋਕਾਂ ਦੀ ਸਹਿਮਤੀ
ਗ੍ਰਾਮ ਸਭਾ ਦਾ ਇਜਲਾਸ, ਇੱਥੇ ਪਿੰਡ ਹੈਗਾ ਜਿਹੜਾ ਜ਼ਮੀਨੀ ਪੱਧਰ 'ਤੇ ਗ੍ਰਾਮ ਸਭਾ ਦੇ ਇਜਲਾਸ ਕਰਦੇ ਨੇਗੇ।
ਜੀ, ਵਾਕਈ ਹੁੰਦੇ ਨੇ।
ਇਹ ਹੈਗਾ ਜੀ।
ਹਾਂ, ਜਿਹੜਾ ਵਿਆਹਾਂ ਦਾ ਜਿਹੜਾ ਫੈਸਲਾ ਲਿਆ ਗਿਆ ਉਹ ਕੀ ਲੱਗਿਆ, ਕਿਉਂ ਲੱਗਿਆ?
ਹਾਂਜੀ ਹਾਂਜੀ ਹਾਂਜੀ।
ਕੀ ਪਿੰਡ ਦੇ ਵਿੱਚ ਕਾਫੀ ਖਰਚਾ ਕੀਤਾ ਜਾ ਰਿਹਾ ਵਿਆਹਾਂ ਉੱਤੇ?
ਉਹ ਆਪਾਂ ਦੇਖਦੇ ਹਾਂ ਜੀ ਪੈਲਸਾਂ ਦੇ ਵਿੱਚ ਹੋ ਰਿਹਾ ਜੋ ਫਜ਼ੂਲ ਖਰਚੀਆਂ ਹੀ ਆ ਜੀ ਜ਼ਿਆਦਾ ਇਹ। ਅਸੀਂ ਚਾਹੁੰਦੇ ਵੀ ਸਾਦੇ ਵਿਆਹ ਹੋਣ, ਇੱਕ ਲੋਕਾਂ ਨੂੰ ਚੇਟਕ ਲਾਉਣ ਲਈ, ਮੈਸੇਜ ਦੇਣ ਲਈ। ਐਂ ਤਾਂ ਨਹੀਂ ਵੀ ਜੇ ਆਪਾਂ ਅੱਜ ਸ਼ੁਰੂ ਕਰਤਾ ਅੱਜ ਹੋ ਜਾਏਗਾ, ਟਾਈਮ ਲੱਗੇਗਾ।
ਜੀ।
ਅਤੇ ਇਹ ਲੋਕਾਂ ਨੂੰ ਇੱਕ ਮੈਸੇਜ ਦੇਣ ਲਈ ਵੀ ਆਓ ਆਪਾਂ ਸਾਰੇ ਰਲ ਕੇ ਮਤਲਬ ਜਿਹੜੇ ਸਾਦੇ ਵਿਆਹ ਕਰੀਏ, ਮਤਲਬ ਇਸ ਤਰ੍ਹਾਂ ਦਾ।
ਬਿਲਕੁਲ।
ਹਾਂਜੀ
ਜਿਵੇਂ ਆਪਾਂ ਸ਼ੁਰੂਆਤ ਵਿੱਚ ਗੱਲ ਕੀਤੀ ਨਸ਼ਿਆਂ ਦੀ ਕਿ ਜਿਹੜੇ ਨੌਜਵਾਨ ਨੇ ਉਹ ਛੋਟੇ ਨਸ਼ਿਆਂ ਤੋਂ ਲੱਗਦੇ ਨੇ, ਕੂਲ ਲਿਪ ਹੋ ਗਿਆ ਜਿਵੇਂ ਸਟਿੰਗ ਆ, ਉਹ ਵੀ।
ਹਾਂ ਹਾਂ, ਉਹ ਇਹਦੇ 'ਚ ਇਹ ਹੈਗਾ ਜੀ, Cool Lip ਤੇ Sting ਜਿਹੜਾ ਹੈਗਾ ਉਹ ਜ਼ਿਆਦਾ ਪਿੰਡਾਂ ਦੇ ਵਿੱਚ ਸਕੂਲੀ ਬੱਚੇ ਬਹੁਤ ਜ਼ਿਆਦਾ ਇਹਦਾ ਸੇਵਨ ਕਰਨ ਲੱਗ ਗਏ ਸੀਗੇ। ਉਹ ਅਸੀਂ ਦੁਕਾਨਦਾਰਾਂ ਦੀ ਮੀਟਿੰਗ ਬੁਲਾਈ ਸੀਗੀ, ਸਾਰਿਆਂ ਨੂੰ ਹਦਾਇਤ ਕਰਤੀ ਏ ਵੀ ਕੋਈ ਵੀ ਇਹ 'ਤੇ ਬੈਨ ਕਰਤਾ, ਜੋ ਉਲੰਘਣਾ ਕਰੇਗਾ ਉਹਨੂੰ ਜੁਰਮਾਨਾ ਹੋਏਗਾ ਮਤਲਬ।
ਜੀ। ਠੀਕ ਹੈ। ਉਹ ਬੰਦ ਕਰ ਦਿੱਤਾ ਬਿਲਕੁਲ।
ਹਾਂ, ਬੰਦ ਕਰ ਦਿੱਤਾ ਜੀ।
ਉਹ ਬੰਦ ਕਰਤਾ ਵੇਚਣਾ ਦੁਕਾਨਦਾਰਾਂ ਨੂੰ।
ਮਤਲਬ ਉਹਨਾਂ ਨੂੰ ਕਹਿ ਤਾ ਵੀ ਜੋ ਤੁਹਾਡੇ ਕੋਲ ਸਟਾਕ ਪਿਆ ਕੇ ਆਪਦਾ ਤੁਸੀਂ Sting ਵਗੈਰਾ ਉਹ ਕਰ ਲਓ, ਵੀ ਹੋਰ ਦੁਬਾਰਾ ਨਾ ਲੈ ਕੇ ਆਓ ਮਤਲਬ ਇਸ ਚੀਜ਼ ਦਾ।
ਠੀਕ ਹੈ, ਵੀ ਦੁਬਾਰਾ ਨਾ ਲੈ ਕੇ। ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਪਿੰਡ ਦੇ ਲੋਕ ਸਹਿਮਤ ਨੇ ਸਾਰੇ ਇਹ ਫੈਸਲਿਆਂ ਦੇ ਨਾਲ?
ਸਹਿਮਤ ਨੇ ਜੀ। ਗ੍ਰਾਮ ਸਭਾ ਦੇ ਵਿੱਚ ਕਿਹੜਾ ਕੋਈ ਉੱਥੇ ਲੋਕ ਸਿਪ ਕੇ ਕੀਤਾ ਗਾ, ਲੋਕਾਂ ਦੀ ਸਹਿਮਤੀ ਨਾਲ ਸਾਰਿਆਂ ਦੇ ਹੱਥ ਖੜੇ ਕਰਵਾ ਕੇ ਵੀ ਭਾਈ ਸਹਿਮਤ ਹੋ ਤੁਸੀਂ, ਬੋਲਿਆ ਗਾ, ਲੋਕਾਂ ਨੇ ਸਹਿਮਤੀ ਦਿੱਤੀ ਉਸ ਚੀਜ਼ 'ਤੇ ਸਰ।
ਹੂੰ। ਬਿਲਕੁਲ। ਬਿਲਕੁਲ। ਅੱਛਾ, ਕਿਸੇ ਪੰਜਾਬ ਦੇ ਵਿੱਚ ਕਿਸੇ ਹੋਰ ਪਿੰਡ ਦੇ ਵਿੱਚ ਅਜਿਹਾ ਮਤਾ ਦੇਖਿਆ ਜਿਵੇਂ ਵਿਆਹਾਂ ਵਾਲਾ ਹੋਵੇ ਜਾਂ ਕੋਈ ਹੋਰ ਨਸ਼ਿਆਂ ਤੇ?
ਹਾਂਜੀ ਜੀ, ਇਹ ਸਾਡਾ ਹੀ ਫੈਸਲਾ ਪਹਿਲਾਂ ਮੈਨੂੰ ਤਾਂ ਇਹ ਲੱਗ ਰਿਹਾ ਹੈਗਾ, ਬਾਕੀ ਹੋਰ ਅਲੱਗ-ਅਲੱਗ ਦੇ ਨਸ਼ਿਆਂ 'ਤੇ ਆ, ਹੋਰ ਕਿਸੇ ਨੇ ਕਿਸ ਤਰ੍ਹਾਂ ਪਾਇਆ ਮਤਾ, ਆਪੋ ਆਪਣਾ ਜਿਵੇਂ ਉਹਨਾਂ ਦੇ ਠੀਕ ਲੱਗਿਆ ਪੰਚਾਇਤ ਨੂੰ ਉਹਨਾਂ ਨੇ ਉਸ ਤਰ੍ਹਾਂ ਕਰ ਲਿਆ।
ਬਿਲਕੁਲ।
ਹਾਂ
ਠੀਕ ਹੈ ਜੀ, ਤਾਂ ਗੱਲਬਾਤ ਹੋਰ ਵੀ ਕਰ ਲੈਂਦੇ ਆ। ਮੈਂਬਰ ਸਾਹਿਬ, ਕਿਵੇਂ ਦੇਖਦੇ ਹੋ ਪਹਿਲਾਂ? ਨਹੀਂ, ਤੁਸੀਂ ਵੀ ਦੱਸੋ ਤੁਹਾਨੂੰ ਫੈਸਲੇ ਕਿਵੇਂ ਲੱਗੇ ਪਹਿਲਾਂ ਤਾਂ ਜੀ।
ਨਹੀਂ ਨਹੀਂ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ, ਠੀਕ, ਵਧੀਆ ਫੈਸਲਾ, ਵਧੀਆ।
ਹਾਂ, ਅਸੀਂ ਨਾ ਪਿੰਡ ਵਾਸਤੇ ਜੀ ਉਹ ਕਰਦੇ ਹਾਂ, ਪੰਚਾਇਤ ਕੰਨੀਓ ਅਤੇ ਸੰਸਥਾ ਕੰਨੀਓ, ਅਤੇ ਵੀ ਵਧੀਆ ਬਣਿਆ ਕੰਮ ਹੋਵੇ।
ਜੀ।
ਹੈਂ ਜੀ, ਹਾਂ ਜੀ, ਹਾਂ ਠੀਕ।
ਬਿਲਕੁਲ ਠੀਕ ਹੈ, ਧੰਨਵਾਦ ਜੀ। ਅੱਛਾ, ਕਿਵੇਂ ਦੇਖਦੇ ਹੋ ਜੀ ਇਹ ਫੈਸਲਿਆਂ ਨੂੰ? ਪਹਿਲਾਂ ਤਾਂ ਫਜ਼ੂਲ ਖਰਚੀ ਨੂੰ ਲੈ ਕੇ ਗੱਲ ਕਰੀਏ, ਵਿਆਹਾਂ ਨੂੰ ਲੱਖਾਂ ਰੁਪਈਆ, ਕਈ ਕਰੋੜਾਂ ਰੁਪਈਆ ਵੀ ਫੂਕ ਦਿੰਦੇ ਨੇ ਉਹ ਕੁਝ ਘੰਟਿਆਂ ਦੇ ਲਈ, ਮੁੜ ਕੇ ਕਹਿੰਦੇ ਆ ਕਿ ਕਿਸ਼ਤਾਂ ਨਹੀਂ ਟੁੱਟਦੀਆਂ ਸਾਰੇ ਉਮਰ।
ਇਹਦੇ 'ਚ ਅਸਲੀ ਮਾਇਨਿਆਂ 'ਚ ਅਸਲ ਨਾਲ ਜਿਹੜਾ ਸਾਡੇ ਬਜ਼ੁਰਗਾਂ ਦਾ ਸੱਭਿਆਚਾਰ ਸੀ, ਸਾਡਾ ਪੁਰਾਣਾ ਵਿਰਸਾ ਸੀ, ਸਾਡਾ ਪੁਰਾਣਾ ਕਲਚਰ ਸੀ, ਅਸੀਂ ਉਹਨੂੰ ਮੁੜ ਸੁਰਜੀਤ ਕਰਨਾ ਚਾਹੁੰਦੇ ਹਾਂ।
ਜੀ।
ਅਸੀਂ ਉਹਨਾਂ ਦੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਹੜੇ ਹੁਕਮ ਉਹਨਾਂ ਨੇ ਸਾਨੂੰ ਕੀਤੇ ਨੇ ਅਸੀਂ ਉਹਦਾ ਜਾਗ ਲਾਉਣਾ। ਫਜ਼ੂਲ ਖਰਚੀਆਂ ਦੇ ਤਾਂ ਹੋਰ ਬੜੇ ਰਸਤੇ ਨੇ, ਪਰ ਸਾਡਾ ਐਂ ਵੀ ਇੱਕ ਕੜੀ ਦੇ ਨਾਲ ਅਸੀਂ ਉਹਨੂੰ ਸ਼ੁਰੂ ਕਰਨਾ।
ਜੀ।
ਪਰ ਸ਼ੁਰੂਆਤ ਤਾਂ ਜਿਹੜੀ ਸਾਡੀ ਉਹ ਸਾਡਾ ਇਹ, ਕਿਉਂਕਿ ਜਿਹੜੀ ਕਈ ਖਰਚੇ ਐਸੇ ਨੇ ਵੀ ਜਿਹੜੀ ਮਜਬੂਰੀ ਬਸ ਹੁੰਦੇ ਨੇ, ਪਰ ਵਿਆਹ ਦਾ ਸਾਡਾ ਖਰਚਾ ਹੈ, ਬੇਟੇ ਦਾ ਵਿਆਹ ਹੁੰਦਾ, ਉਹ ਸਾਡੇ ਕੁਛ ਗੱਲਾਂ ਹੱਥ 'ਚ ਹੁੰਦੀਆਂ।
ਜੀ। ਜੀ।
ਸਾਡੀ ਸਾਰੀ ਪੰਚਾਇਤ ਨੇ, ਸਾਡੇ ਪਿੰਡ ਨੇ ਬੈਠ ਕੇ ਫੈਸਲਾ ਕੀਤਾ ਵੀ ਕਿਉਂ ਨਾ ਆਪਾਂ ਪਹਿਲ ਦੇ ਆਧਾਰ 'ਤੇ ਜਿਹੜੇ ਪਿੰਡ 'ਚੋਂ ਦੇਖੋ ਨਸ਼ਾ ਹੈ, ਇਕੱਲਾ ਨਸ਼ਾ ਪੀ ਕੇ ਨਸ਼ੇ ਦਾ ਖਰਚਾ ਨਹੀਂ ਹੁੰਦਾ।
ਜੀ।
ਨਸ਼ੇ ਦੇ ਤੋਂ ਬਾਅਦ ਤੁਸੀਂ ਆਮ ਦੇਖਿਆ ਹੋਣਾ ਕਿ ਪੈਲਸਾਂ 'ਚ ਵਿਆਹ ਹੁੰਦੇ ਨੇ, ਉੱਥੇ DJ ਲੱਗਦੇ ਨੇ, ਉੱਥੇ ਆਰਕੈਸਟਰਾ ਆਉਂਦੇ ਨੇ, ਗਾਉਣ ਵਾਲੇ ਆਉਂਦੇ ਨੇ, ਜੋ ਵੀ ਉਹਨਾਂ ਦਾ ਕੋਈ ਹੁੰਦਾ ਪ੍ਰਬੰਧ।
ਜੀ। ਜੀ।
ਪਰ ਉਹ ਨਸ਼ੇ ਪੀ ਕੇ ਤੁਸੀਂ ਦੇਖਿਆ ਹੋਣਾ ਕਿ ਬਹੁਤ ਜਗ੍ਹਾ 'ਤੇ ਗੋਲੀਆਂ ਚੱਲੀਆਂ, ਕਤਲਾਂ ਤੱਕ ਹੋ ਗਏ ਅਤੇ ਕਿੰਨੇ ਵੱਡੇ ਨੁਕਸਾਨ ਹੁੰਦੇ ਨੇ।
ਹੂੰ।
ਪੈਸੇ ਦੇ ਪੱਖ ਤੋਂ ਇੱਕ ਸਾਡਾ ਉਹ ਵੀ ਨੁਕਸਾਨ, ਬੰਦਿਆਂ ਦਾ ਵੀ ਨੁਕਸਾਨ ਹੋ ਜਾਂਦਾ।
ਬਿਲਕੁਲ।
ਸਾਡਾ ਮਕਸਦ ਇਹ ਹੈ ਵੀ ਜੇ ਨਸ਼ੇ ਨੂੰ ਰੋਕਿਆ ਜਾਵੇ, ਬਾਕੀ ਸਾਰੀਆਂ ਗੱਲਾਂ ਆਪੇ ਰੁਕ ਜਾਂਦੀਆਂ, ਕਿਉਂਕਿ ਅਸੀਂ ਜਦੋਂ ਨਸ਼ਾ ਪੀਂਦੇ ਹਾਂ ਅਸੀਂ ਦਲੇਰ ਹੋ ਜਾਂਦੇ ਹਾਂ।
ਹੂੰ।
ਦਲੇਰ ਹੋ ਕੇ ਅਸੀਂ ਖਰਚਾ ਜੇ ਥੋੜ੍ਹਾ ਕਰਨਾ ਨੂੰ ਅਸੀਂ ਬੈਠੇ ਬੈਠੇ ਵਧਾ ਲੈਂਦੇ ਹਾਂ।
ਹੂੰ।
ਇਸ ਕਰਕੇ ਸਾਡੀ ਪੰਚਾਇਤ ਨੇ ਪਹਿਲ ਕੀਤੀ ਹੈ ਕਿ ਸਾਡੇ ਪਿੰਡ ਵਿੱਚੋਂ, ਕਿਉਂਕਿ ਸਾਡਾ ਹਰ ਫੈਸਲਾ ਇਹ ਹੁੰਦਾ ਕਿ ਅਸੀਂ ਪਿੰਡ ਸਾਡੇ ਪੰਜਾਬ ਤੋਂ ਵੱਖਰਾ ਹੋਵੇ।
ਜੀ।
ਸਾਡਾ ਮਕਸਦ ਇਹ ਹੈ ਕਿ ਅਵੇਅਰਨੈਸ ਕਰਨਾ ਹੈ, ਕਿਉਂਕਿ ਜੇ ਅਸੀਂ ਸਾਡੇ ਪਿੰਡ ਵੱਲੋਂ ਜੋ ਇਹ ਸਾਰੇ ਫੈਸਲਾ ਜਿਹੜਾ ਅਸੀਂ ਕਰਿਆ ਹੈ ਲਾਗੂ ਵੀ ਹੋ ਜਾਂਦਾ ਹੈ, ਪੰਜਾਬ ਦਾ ਸੁਧਾਰ ਨਹੀਂ ਹੋਣਾ।
ਬਿਲਕੁਲ। ਹੂੰ।
ਪਰ ਪੰਜਾਬ ਦਾ ਸੁਧਾਰ ਹੋਊਗਾ ਜਦੋਂ ਸਾਰੇ ਰਲ ਕੇ ਚੱਲਣ।
ਹੂੰ।
ਅਸੀਂ ਪਹਿਲ ਕਦਮੀ ਕੀਤੀ ਹੈ। ਅਸੀਂ ਲੋਕਾਂ ਨੂੰ, ਨੌਜਵਾਨਾਂ ਨੂੰ, ਪਿੰਡਾਂ ਵਾਲਿਆਂ ਨੂੰ, ਪੰਚਾਇਤਾਂ ਨੂੰ, ਕਲੱਬਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਰਲ ਕੇ ਹੰਭਲਾ ਮਾਰੀਏ। ਸਾਡਾ ਜਿਹਨੂੰ ਰੰਗਲਾ ਪੰਜਾਬ ਕਹਿੰਦੇ ਨੇ, ਉਹ ਰੰਗਲਾ ਪੰਜਾਬ ਬਣਾਈਏ।
ਜੀ।
ਬਣੂ ਕਿਵੇਂ? ਜਦੋਂ ਅਸੀਂ ਆਪਣੇ ਸੱਭਿਆਚਾਰ 'ਤੇ, ਆਪਣੇ ਕਲਚਰ 'ਤੇ, ਆਪਣੇ ਦੱਸੇ ਹੋਏ ਗੁਰੂਆਂ ਪੀਰਾਂ ਦੇ ਰਾਹਾਂ 'ਤੇ ਚੱਲਾਂਗੇ। ਉਹਦੇ 'ਚ ਸਾਡਾ ਗੁਰਮੀਤ ਸਿੰਘ ਮਾਨ ਦਾ ਸੁਪਨਾ ਹੈ ਕਿ ਮੇਰਾ ਪਿੰਡ ਇੱਕ ਸੋਹਣਾ ਪਿੰਡ ਹੋਣਾ ਚਾਹੀਦਾ। ਸੋਹਣਾ ਪਿੰਡ ਉਦੋਂ ਬਣਨਾ ਜਦੋਂ ਨਸ਼ਾ ਮੁਕਤ ਹੋਣਾ। ਅਤੇ ਉਹਨਾਂ ਦਾ ਸੁਪਨਾ ਇਹ ਹੈ ਕਿ ਪੜ੍ਹਾਈ ਦਾ ਜਿਹੜਾ ਖੇਤਰ ਹੈ ਉਹ ਉੱਚਾ ਹੋਊ, ਜਿਨ੍ਹਾਂ ਦੇ ਮਾਂ ਬਾਪ ਹੈ ਜਿਹੜੇ ਉਹ ਨਸ਼ੇ ਮੁਕਤ ਹੋਣਗੇ, ਉਹਨਾਂ ਦੀ ਨੇਚਰ ਹੋਊਗੀ ਉਹ ਬੱਚਿਆਂ ਨੂੰ ਪੜ੍ਹਾਉਣਗੇ।
ਬਿਲਕੁਲ।
ਫਿਰ ਹੀ ਸਾਡਾ ਸਮਾਜ ਦੀ ਜਿਹੜੀ ਸਿਰਜਣਾ ਹੈ ਉਹ ਵਧੀਆ ਹੋਣੀ ਹੈ। ਗੁਰਮੀਤ ਸਿੰਘ ਦਾ ਇਹ ਵੀ ਸੁਪਨਾ ਹੈ ਕਿ ਅਸੀਂ ਸਾਡੇ ਪਿੰਡ ਤੋਂ ਪਹਿਲ ਕਰਨੀ ਹੈ। ਅਸੀਂ 500-600 ਬੰਦੇ ਦਾ ਸਾਡਾ ਇਕੱਠ ਸੀ ਆਮ ਇਜਲਾਸ ਦੇ ਵਿੱਚ, ਸਾਰਿਆਂ ਨੇ ਇਸ ਗੱਲ ਨੂੰ ਮੰਨਿਆ, ਕਿਉਂਕਿ ਹਰ ਕਿਸੇ ਦਾ ਮਾਂ-ਬਾਪ ਚਾਹੁੰਦਾ ਕਿ ਸਾਡੇ ਘਰੇ ਨਸ਼ਾ ਨਾ ਹੋਵੇ, ਹਰ ਕੋਈ ਚਾਹੁੰਦਾ ਕਿ ਸਾਡਾ ਨੌਜਵਾਨ ਪੁੱਤ ਹੈ ਜਿਹੜਾ ਉਹ ਨਸ਼ੇ ਤੋਂ ਦੂਰ ਹੋਵੇ। ਪਰ ਦੂਰ ਕਰਨ ਵਾਸਤੇ ਅਵੇਅਰਨੈਸ ਦੀ ਬਹੁਤ ਲੋੜ ਹੈ। ਉਹ ਅਵੇਅਰਨੈਸ ਦਾ ਅਸੀਂ ਜਾਗ ਲਾਇਆ ਸਾਡੀ ਪੰਚਾਇਤ ਨੇ ਮੂਹਰੇ ਹੋ ਕੇ। ਤਰਨਜੋਤ ਗਰੁੱਪ ਅਤੇ ਗੁਰਬਚਨ ਸਿੰਘ ਸੇਵਾ ਸੁਸਾਇਟੀ ਹੈ ਜਿਹੜੀ, ਉਹ ਇਹਦਾ ਸਹਿਯੋਗ ਕਰ ਰਹੀ ਹੈ ਬੜੇ ਵੱਡੇ ਪੱਧਰ 'ਤੇ ਹਰ ਕੰਮ 'ਚ, ਚਾਹੇ ਉਹ ਕਿਸੇ ਵੀ ਪੱਖ ਤੋਂ ਹੋਵੇ, ਵਿੱਦਿਆ ਦੇ ਪੱਖ ਤੋਂ ਹੋਵੇ, ਵਾਤਾਵਰਨ ਦੇ ਪੱਖ ਤੋਂ ਹੋਵੇ, ਸਮਾਜਿਕ ਸਹੂਲਤਾਂ ਵਾਸਤੇ ਹੋਵੇ, ਸਾਡੇ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਵਾਸਤੇ ਹੋਵੇ, ਹਰ ਪੱਖ ਤੋਂ।
ਨਾਲ ਇੱਕ ਪੜ੍ਹਾਈ ਨੂੰ ਲੈ ਕੇ ਵੀ ਮਤਾ ਕਿ ਜੇਕਰ ਕਿਸੇ ਨੇ PCS IS ਬਣਨਾ ਉਹਨੂੰ ਫ੍ਰੀ ਹੋਊ।
ਹਾਂਜੀ ਹਾਂਜੀ, ਉਹ ਵੀ ਮਤਾ ਜੀ ਸਾਡਾ ਪਹਿਲਾਂ ਵੀ, ਕਿਉਂਕਿ IAS PCS ਵੱਡੇ ਲੈਵਲ ਦੀ ਪੜ੍ਹਾਈ ਕੁਛ ਬੱਚੇ ਹੁੰਦੇ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦਾ ਖਰਚਾ ਹੀ ਇੰਨਾ ਵੱਡਾ ਹੈ ਕਿ ਉਹ ਉਸ ਪੱਖ ਤੋਂ ਆ ਕੇ ਰੁਕ ਜਾਂਦੇ ਨੇ। ਪਰ ਸਾਡੀ ਗ੍ਰਾਮ ਪੰਚਾਇਤ ਨੇ ਸੰਸਥਾ ਦੇ ਸਹਿਯੋਗ ਨਾਲ ਅਤੇ ਤਰਨਜੋਤ ਗਰੁੱਪ ਦੇ ਸਹਿਯੋਗ ਨਾਲ ਇਹ ਵਾਅਦਾ ਕੀਤਾ ਕਿ ਜਿਹੜੇ ਬੱਚੇ IAS PCS ਕਰਨਗੇ ਉਹਨਾਂ ਦੀ ਫੀਸ ਭਰੀ ਜਾਊਗੀ।
ਠੀਕ ਹੈ,
ਪਹਿਲਾਂ ਵੀ ਸਾਡੇ 4 ਬੱਚੇ ਦਿੱਲੀ IAS ਦੀ ਤਿਆਰੀ, UPSC ਦੀ ਤਿਆਰੀ ਕਰ ਰਹੇ ਨੇ।
ਠੀਕ ਹੈ।
ਇੱਕ ਬੇਟੀ ਸਾਡੀ ਡਾਕਟਰ ਬਣ ਰਹੀ ਹੈ, ਪਿੰਡ ਉਹਦਾ ਵੱਖਰਾ ਹੈ, ਉਹਦੀ ਵੀ ਅਸੀਂ ਫੀਸ ਭਰ ਰਹੇ ਹਾਂ। ਸਾਡੀ ਇੱਛਾ ਹੈ ਕਿ ਆਉਣ ਵਾਲਾ ਸਮਾਜ ਹੈ ਜਿਹੜਾ ਉਹ ਵਿੱਦਿਆ ਦੇ ਤੌਰ 'ਤੇ ਵਿੱਦਿਆ ਦੇ ਨਾਲ ਸਿਰਜਿਆ ਜਾਵੇ। ਜਦੋਂ ਵਿੱਦਿਆ ਆਊਗੀ ਤਾਂ ਸਮਾਜ ਨੇ ਵਧੀਆ ਬਣ ਜਾਣਾ, ਕਿਉਂਕਿ ਉਹਦੇ ਨਾਲ ਸਾਰੇ ਪੱਖ ਚੱਲਣਗੇ, ਚਾਹੇ ਉਹ ਧਾਰਮਿਕ ਹੋਵੇ, ਸਮਾਜਿਕ ਹੋਵੇ, ਸਿਆਸੀ ਹੋਵੇ, ਉਹ ਸਾਰੇ ਪੱਖ ਜਿਹੜੇ ਪੜ੍ਹੇ ਲਿਖੇ ਲੋਕ ਹੋਣਗੇ ਤਾਂ ਉਹਨੂੰ ਚੰਗੀ ਚੋਣ ਕਰਨਗੇ। ਇਹ ਸਾਡੀ
ਲੱਗਦਾ ਕਿ ਅਜਿਹੇ ਮਤੇ ਹੋਰਾਂ ਪਿੰਡਾਂ ਵਿੱਚ ਵੀ ਪਾਏ ਜਾਣ ਤਾਂ ਜੋ ਹਰ ਇੱਕ ਤੇ।
ਹਾਂਜੀ, ਅਸੀਂ ਚਾਹੁੰਦੇ ਹਾਂ, ਅਸੀਂ ਸੱਦਾ ਦਿੰਦੇ ਹਾਂ, ਸਾਡਾ ਮਕਸਦ ਹੀ ਸੱਦਾ ਦੇਣਾ ਕਿ ਸਾਰੇ ਪਿੰਡ ਰਲ ਕੇ ਫੇਰ ਹੀ ਸੁਧਰੂ ਨਾ। ਪੰਜਾਬ ਦਾ ਬਹੁਤ ਵੱਡਾ ਵਿਰਸਾ ਹੈ।
ਬਿਲਕੁਲ
ਅਸੀਂ ਤਾਂ ਚਾਹੁੰਦੇ ਹਾਂ ਕਿ ਜਿੰਨੀਆਂ ਗ੍ਰਾਮ ਪੰਚਾਇਤਾਂ ਐਤਕੀ ਬਣੀਆਂ ਨੇ ਉਹਨਾਂ ਦੇ ਮੁੱਦੇ ਹੀ 2 ਤੇ 3 ਹੋਣੇ ਚਾਹੀਦੇ ਆ। ਇੱਕ ਤਾਂ ਉਹਨਾਂ ਦਾ ਸਿੱਖਿਆ ਦਾ ਧਿਆਨ ਹੋਣਾ ਚਾਹੀਦਾ, ਇੱਕ ਹੈਲਥ ਦਾ ਧਿਆਨ ਹੋਣਾ ਚਾਹੀਦਾ ਤੇ ਇੱਕ ਨਸ਼ਾ ਮੁਕਤ।
ਜੀ।
ਚੌਥੀ ਗੱਲ ਤਾਂ ਸਾਰੀਆਂ ਇਹਦੇ ਪਿੱਛੇ ਹੀ ਆ ਜਾਣਗੀਆਂ ਪਿੱਛੇ। ਜਦੋਂ ਇਹ ਤਿੰਨ ਗੱਲਾਂ ਨਾਲ ਤੁਸੀਂ ਜੁੜ ਗਏ, ਕੋਈ ਪੱਖ ਨਹੀਂ ਰਹਿ ਜਾਣਾ ਕਿ ਜਿੱਥੇ ਵੀ ਅਸੀਂ ਰੁਕ ਜਾਈਏ।
ਬੜੇ ਲੋਕ ਕਿਸਮਤ ਨੂੰ, ਸਰਕਾਰਾਂ ਨੂੰ ਵੀ ਦੋਸ਼ ਦਿੰਦੇ ਆ ਕਿ ਸਰਕਾਰਾਂ ਕੁਝ ਨਹੀਂ ਕਰਦੀਆਂ। ਕੀ ਲੱਗਦਾ ਪਿੰਡ ਆਪਦੇ ਪੱਧਰ ਤੇ ਇਦਾਂ ਕਰਕੇ ਵੀ ਬਹੁਤ ਕੁਝ ਕਰ ਸਕਦੇ ਆ?
ਨਹੀਂ, ਅਸੀਂ ਵੀ ਸਰਕਾਰ ਆ ਨਾ ਜੀ, ਅਸੀਂ ਸਰਕਾਰ ਦੇ ਨੁਮਾਇੰਦੇ ਆ।
ਹੂੰ
ਸਰਕਾਰ ਕਿਹਨੇ ਬਣਾਈ? ਅਸੀਂ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ ਨਾ। ਲਾਂਭਾ ਤਾਂ ਅਸੀਂ ਤਾਂ ਦੇਈਏ ਜੇ ਕਿਸੇ ਨੇ ਚੁਣਿਆ ਹੋਵੇ ਉਹਨਾਂ ਨੂੰ।
ਹੂੰ ਬਿਲਕੁਲ
ਪਰ ਹਾਂ, ਇੱਕ ਹੈ ਲਾਂਭਾ ਨਹੀਂ, ਮੈਸੇਜ ਹੈ ਕਿ ਆਓ ਰਲ ਕੇ, ਕਿਉਂਕਿ ਉਹਨਾਂ ਕੋਲ ਵੱਡਾ ਸਾਧਨ ਨੇ ਵੀ ਉਹ ਵੀ ਸਾਡਾ, ਜਿਵੇਂ ਜਿਹੜੇ ਪਿੰਡ, ਜਿਹੜੀਆਂ ਪੰਚਾਇਤਾਂ, ਜਿਹੜੇ ਕਲੱਬ ਇਹੋ ਜਿਹੇ ਕੰਮ ਕਰਦੇ ਨੇ, ਸਰਕਾਰ ਨੂੰ ਚਾਹੀਦਾ ਉਹਨਾਂ ਨੂੰ ਸਹਿਯੋਗ ਦੇਣ।
ਜੀ, ਬਿਲਕੁਲ
ਜਿਵੇਂ ਬਾਕੀ ਦਿਨਾਂ 'ਤੇ ਜਿਵੇਂ 26 ਜਨਵਰੀ ਹੈ, 15 ਅਗਸਤ ਹੈ, ਉੱਥੇ ਸਨਮਾਨਿਤ ਕੀਤਾ ਜਾਵੇ ਉਹਨਾਂ ਗ੍ਰਾਮ ਪੰਚਾਇਤਾਂ ਨੂੰ, ਉਹਨਾਂ ਕਲੱਬਾਂ ਨੂੰ, ਉਹਨਾਂ ਸੰਸਥਾਵਾਂ ਨੂੰ, ਤਾਂ ਕਿ ਬਾਕੀ ਪਿੰਡਾਂ ਨੂੰ ਇਹ ਪਤਾ ਲੱਗੇ ਵੀ ਜੇ ਚੰਗੇ ਕੰਮ ਕੀਤੇ ਤਾਂ ਅੱਜ ਉਹ ਕਿੱਥੇ ਖੜ੍ਹੇ ਨੇ, ਉਹਨਾਂ ਦਾ ਸਤਿਕਾਰ ਹੋਇਆ।
ਬਿਲਕੁਲ।
ਇਹੋ ਜਿਹੇ ਫੈਸਲੇ ਸਰਕਾਰ ਦੇ ਹੱਥ 'ਚ ਨੇ, ਉਹ ਲੈਣੇ ਚਾਹੀਦੇ ਨੇ।
ਹੂੰ। ਅੱਛਾ, ਪੰਜਾਬ 'ਚ ਕਈ ਪਿੰਡ ਦੇਖਿਆ ਜਿੱਥੇ ਪਾਰਕ ਬਣਾ ਦਿੰਦੇ ਆ ਜਾਂ ਉੱਥੇ ਕਿਸ਼ਤੀਆਂ ਛੱਡ ਦਿੰਦੇ ਆ, ਕੀ ਲੱਗਦਾ ਉਹਦੇ ਨਾਲ ਵਿਕਾਸ ਹੁੰਦਾ?
ਨਹੀਂ, ਉਹਦੇ ਨਾਲ ਵਿਕਾਸ ਨਹੀਂ ਹੁੰਦਾ, ਪਰ ਵਿਕਾਸ ਦਾ ਇੱਕ ਪੱਖ ਹੈ ਉਹ। ਇੱਕ ਕੰਮ ਕਰਕੇ ਕੋਈ ਵੀ ਵਿਕਾਸ ਨਹੀਂ ਹੋ ਸਕਦਾ, ਪਰ ਸਾਰੇ ਪੱਖ ਇਕੱਠੇ ਕਰਕੇ ਹੀ ਵਿਕਾਸ ਹੋਊਗਾ। ਕਿਸ਼ਤੀਆਂ ਛੱਡਣੀਆਂ, ਪਾਣੀ ਨੂੰ ਸਾਫ਼ ਸੁਥਰਾ ਕਰਨਾ, ਵਾਤਾਵਰਨ ਨੂੰ ਸ਼ੁੱਧ ਕਰਨਾ ਵੀ ਇੱਕ ਵਿਕਾਸ ਦਾ ਹਿੱਸਾ ਹੈ।
ਹੂੰ।
ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਮੈਂਗਲ ਸਿੰਘ
ਜੀ। ਕਿਵੇਂ ਦੇਖਦੇ ਹੋ ਪਹਿਲਾਂ ਤਾਂ ਇਹ ਮਤਿਆਂ ਨੂੰ ਜਿਹੜੇ ਪਾਏ ਗਏ ਨੇ, ਤੇ ਕਿਉਂ ਲੱਗਿਆ ਵੀ ਅਜਿਹੇ ਮਤੇ ਹੋਣੇ ਚਾਹੀਦੇ ਪਿੰਡਾਂ 'ਚ?
ਹੋਣੇ ਚਾਹੀਦੇ ਜੀ। ਅਤੇ ਮੈਂ ਗ੍ਰਾਮ ਪੰਚਾਇਤ 'ਤੇ ਸਰਦਾਰ ਗੁਰਬਚਨ ਸਿੰਘ ਸੇਵਾ ਸੰਸਥਾ, ਜਿਨ੍ਹਾਂ ਨੇ ਪਿੰਡ ਦੀ ਸਹਿਮਤੀ ਦੇ ਨਾਲ ਜਿਹੜੇ ਸਾਦੇ ਵਿਆਹ ਕਰਨਗੇ 21,000 ਰੁਪਏ ਦਾ ਇਨਾਮ ਰੱਖਿਆ ਗਿਆ ਪਰ ਮੈਂ ਇਹਦੇ ਵਿੱਚ ਇੱਕ ਗਰੀਬ ਭਾਈਚਾਰਿਆਂ ਨੂੰ ਜਿਹੜੇ ਸੰਬੰਧਿਤ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਇੱਕ ਤਰ੍ਹਾਂ ਦੀ ਇੱਕ ਭਿਆਨਕ ਬਿਮਾਰੀ ਲੱਗ ਜਾਂਦੀ ਹੈ, ਜਿਹਨੂੰ ਆਪਾਂ ਕਹਿੰਦੇ ਨੇ ਕਰਜ਼ਾ, ਕਿਉਂਕਿ ਉਹ ਬਿਮਾਰੀ ਦਾ ਕੋਈ ਹੱਲ ਨਹੀਂ।
ਜੀ। ਹੂੰ ਬਿਲਕੁਲ।
ਜਦੋਂ ਕਰਜ਼ੇ ਦਾ ਕੋਈ ਹੱਲ ਨਹੀਂ ਤਾਂ ਬੰਦਾ ਫਿਰ ਜਦੋਂ ਮੌਤ ਦੇ ਮੂੰਹ 'ਚ ਜਾਂਦਾ, ਬਸ ਉਦੋਂ ਹੀ ਬਿਮਾਰੀ ਖਤਮ ਹੁੰਦੀ ਹੈ। ਬਾਕੀ ਬਿਮਾਰੀਆਂ ਦਾ ਆਪਾਂ ਕੈਂਸਰ ਵਰਗੀਆਂ ਜਾਂ ਹੋਰ ਬਿਮਾਰੀਆਂ ਦਾ ਹਸਪਤਾਲਾਂ 'ਚ ਚੱਲ ਲੱਭ ਸਕਦੇ ਹਾਂ, ਪਰ ਇਹਦਾ ਹੱਲ ਇੱਕ ਹੀ ਆ ਕਿ ਆਪਾਂ ਨਸ਼ੇ ਤੋਂ ਰਹਿਤ, DJ ਲਾ ਕੇ ਜਾਂ ਵੱਖ ਹੋਰ ਫਜ਼ੂਲ ਖਰਚੀਆਂ ਨੇ ਆਪਣੀਆਂ, ਇਹਨੂੰ ਆਪਾਂ ਦੂਰ ਕਰਾਂਗੇ ਤਾਂ ਆਪਾਂ ਸਾਦੇ ਵਿਆਹ ਕਰ ਸਕਦੇ ਹਾਂ ਅਤੇ ਇਹ ਬਿਮਾਰੀ ਦਾ ਵੀ ਛੁਟਕਾਰਾ ਪਾ ਸਕਦੇ ਹਾਂ, ਜਿਹਨੂੰ ਇੱਕ ਕਰਜ਼ਾ ਨਾਮ ਦਾ ਬਿਮਾਰੀ ਦੱਸਿਆ ਜਾਂਦਾ।
ਬਿਲਕੁਲ।
ਅਤੇ ਹੋਰ ਸੰਸਥਾ ਵੱਲੋਂ ਜਾਂ ਪੰਚਾਇਤ ਵੱਲੋਂ ਪਹਿਲਾਂ ਵੀ ਬਹੁਤ ਵਧੀਆ ਕੰਮ ਕੀਤੇ ਜਾ ਰਹੇ ਹਨ ਜਿਹੜੇ ਸ਼ਲਾਘਾਯੋਗ ਹਨ, ਜਿਵੇਂ ਪਲਾਸਟਿਕ ਵਾਲਾ ਵਿਸ਼ਾ ਪਹਿਲਾਂ ਬਹੁਤ ਚੱਲਿਆ, ਹੁਣ ਵੀ ਚੱਲ ਰਿਹਾ ਉਹ।
ਕਿਵੇਂ, ਦੱਸ ਦਿਓ ਥੋੜ੍ਹਾ ਜਿਹਾ ਨਾਲ।
ਜਿਵੇਂ ਕਿ ਸੰਸਥਾ ਵੱਲੋਂ ਅਤੇ ਪੰਚਾਇਤ ਵੱਲੋਂ ਪਹਿਲਾਂ ਪਲਾਸਟਿਕ ਲਿਜਾਓ ਅਤੇ ਗੁੜ ਲੈ ਜਾਓ।
ਠੀਕ ਹੈ।
ਅਤੇ ਜਿਹਦੇ ਨਾਲ ਅਸੀਂ ਦੇਖਿਆ ਕਿ ਗਰੀਬ ਪਰਿਵਾਰਾਂ ਦੇ ਚੁੱਲ੍ਹੇ ਬਹੁਤ ਚੱਲਦੇ ਆ। ਗੁੜ ਮਿਲ ਜਾਂਦਾ ਉਹਨੂੰ 6-6 ਮਹੀਨਿਆਂ ਦਾ।
ਠੀਕ ਹੈ, ਵੀ ਮੰਨ ਲਓ ਜਿੰਨੀ ਘਰੇ ਪਲਾਸਟਿਕ ਆ ਉਹ ਦੇ ਜਾਓ ਤੇ
ਗੁੜ ਲੈ ਜਾਓ ਜੀ। ਹਾਂ, ਇਹਦੇ ਨਾਲ ਕਿ ਮੈਂ ਦੇਖਿਆ ਕਿ ਆਪਣੇ ਗਰੀਬ ਪਰਿਵਾਰ ਆਪਣੇ 6 ਮਹੀਨਿਆਂ ਦਾ ਗੁੜ ਲੈ ਜਾਂਦੇ, ਜਿਹਦੇ ਨਾਲ ਉਹਨਾਂ ਨੂੰ ਇੱਕ ਤਰ੍ਹਾਂ ਦੀ ਆਰਥਿਕ ਸਹਾਇਤਾ ਹੁੰਦੀ ਹੈ।